ਤੂੰ ਚਾਚੂ ਨੂੰ ਨਾ ਛੇੜ।
ਲੋਕ ਚੇਂਜ ਕਰਤਾ। ਲੋਕ ਨਵਾਂ ਪੀਸ ਪੀਸ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਇਹ ਬਲੌਗ ਇੱਕ ਦਿਨ ਦਾ ਹੀ ਚੱਲ ਰਿਹਾ ਜੀ, ਪਤਾ ਨਹੀਂ ਕਿੰਨੇ ਕੁ ਬਲੌਗ ਬਣਨੇ ਆ। ਇਸ ਕਰਕੇ ਆਵਾਜ਼ ਥੋੜੀ ਜਿਹੀ ਬੈਠ ਗਈ, ਕੋਈ ਛਾਤੀ ਜਾਮ ਹੋਈ ਵੀ ਆ ਇਸ ਕਰਕੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਪਹਿਲਾਂ ਵੀਡੀਓ 'ਚ ਅਸੀਂ ਮੰਮੀ ਨੂੰ ਚੂੜੀਆਂ ਦੇਖਣ ਆਏ ਸੀ। ਥੋੜਾ ਜਿਹਾ ਸਟਾਕ ਹੈ ਸੀ, ਮੈਂ ਇਹ ਨਹੀਂ ਕਹਿੰਦੀ ਵੀ ਲਿਮਿਟ ਸਟਾਕ ਸੀਗਾ, ਉਹ ਮੰਮੀ ਨੂੰ ਥੋੜਾ ਪਸੰਦ ਨਹੀਂ ਸੀ ਆਇਆ। ਫਿਰ ਭਾਜੀ ਕਹਿੰਦੇ ਵੀ ਜਿੱਥੇ ਤੁਸੀਂ ਇੰਨਾ ਟਾਈਮ ਖੜੇ ਆ, ਥੋੜਾ ਟਾਈਮ ਹੋਰ ਖੜ ਜਾਓ, ਵੀ ਸਾਡਾ ਥੋੜੇ ਜਿਹੇ ਦਿਨਾਂ ਤੱਕ ਨਵਾਂ ਸਟਾਕ ਆ ਜਾਣਾ, ਵੀ ਤੁਸੀਂ ਉਹ ਦੇਖ ਲਿਓ। ਫਿਰ ਇਸ ਕਰਕੇ ਅੱਜ ਪਹੁੰਚੇ ਆ ਜੀ ਇੱਧਰ ਸਰਦਾਰ ਜੀ ਨਾਲ ਦੇ ਜਵੈਲਰ ਕੋਲ। ਠੀਕ ਆ, ਸਾਡਾ ਜਵੈਲਰ ਤੁਹਾਨੂੰ ਉੱਧਰ ਪਤਾ ਹੀ ਹੈ, ਠੀਕ ਹੈ, ਉਹ ਵੀ ਆਪਾਂ ਵੀਡੀਓ ਨੂੰ ਪੱਕੇ ਕਰਤੇ, ਇੱਧਰ ਇਹ ਵੀ ਵੀਡੀਓ ਨੂੰ ਪੱਕੇ ਕਰਤੇ, ਜਿੱਧਰ ਮਰਜ਼ੀ ਸਮਾਨ ਲੈ ਜਾਓ ਹੁਣ ਅੱਗੇ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਭਾਜੀ ਆਪਣੇ ਮਾੜਾ ਜਿਹਾ ਐਡਰੈਸ ਦਿਓ ਇਹ ਵੀ ਕਿੱਥੇ ਕਾ ਇਹ, ਕਿਉਂਕਿ ਬੇਲੇ ਵਾਲੇ ਹੋਰ ਵੀ ਬਹੁਤ ਆ ਨਾ।
ਹਾਂਜੀ, ਬੇਲੇ ਵਾਲੇ ਜੀ ਮਨੀਸ਼ ਜਵੈਲਰ ਜੀ ਦੀ ਦੁਕਾਨ ਹੈਗੀ ਹੈ ਮੇਨ ਬਾਜ਼ਾਰ, ਡਾਕਟਰ ਮਹਿੰਦਰ ਦੀ ਸ਼ਾਪ ਦੇ ਬਿਲਕੁਲ ਆਪੋਜ਼ਿਟ ਹੀ ਹੈ ਜੀ।
ਹਾਂ, ਦੱਸ ਤਾਂ ਇਹਨਾਂ ਨੇ। ਤੇ ਭਾਈ ਤੁਸੀਂ ਆਏ ਹੋ ਇੱਥੇ ਜ਼ਰੂਰ। ਵੈਸੇ ਭਾਜੀ ਅੱਜ ਕੱਲ ਗੋਲਡ ਦਾ ਕੀ ਰੇਟ ਚੱਲ ਰਿਹਾ?
ਅੱਜ ਹੈਗਾ ਜੀ 95,700 ਜੀ, 22 ਕੈਰੇਟ ਦਾ।
700। ਇਹ ਵਧੀ ਹੋ ਜਾਣਾ, ਕਦੇ ਘਟਣਾ ਨਹੀਂ?
ਮੁਸ਼ਕਿਲ ਹੀ ਹੈ ਜੀ।
ਘਟਾ ਦੋ ਮਾੜਾ ਜਿਹਾ।
ਘਟਣੇ ਵਾਲਾ ਤਾਂ ਔਖਾ ਹੀ ਹੈ।
ਅਸੀਂ ਉਹਨਾਂ ਨੇ ਕੁਝ ਲੈਣਾ ਨਹੀਂ ਭਾਜੀ। ਮਾੜਾ ਜਿਹਾ ਆਹ ਦਿਖਾਇਓ ਸਾਨੂੰ ਬ੍ਰੇਸਲੇਟ। ਸਾਨੂੰ ਤਾਂ ਬਸ ਕਿਤੇ ਜਾਣ ਦੀ ਲੋੜ ਹੈ।
ਕਿੰਨੇ ਸੋਹਣੇ। ਪਰ ਮੇਰੀ ਨੂਰ ਨੇ ਕੁਝ ਰੱਖਣਾ
ਰੱਖਣਾ ਨਹੀਂ ਨਾ ਦੀਦੀ, ਫਾਇਦਾ ਤਾਂ ਇਹ ਚਾਂਦੀ ਦੇ ਨਾਲ ਹੈ ਨਾ।
ਹਾਂਜੀ।
ਇਹ ਚਾਂਦੀ ਦੇ।
ਮਨਕੀਰਤ।
ਮੈਂ ਤਾਂ ਵੈਸੇ ਨਹੀਂ ਪਾ ਕੇ ਖੁਸ਼ੀ ਨਾ। ਫਾਇਦਾ ਕੋਈ ਵਧੀਆ।
ਨਜ਼ਰ ਤੇ ਬਹੁਤ ਵਧੀਆ। ਇਹ ਬ੍ਰੈਸਲੇਟ ਵੈਸੇ ਕਿੰਨੇ ਤੱਕ ਹੋਊਗਾ?
400, 500 ਇੰਨੀ ਕੁ ਰੇਂਜ ਵਿੱਚ ਹੈ।
ਤਾਂ ਠੀਕ ਹੈ। ਮੇਰੇ ਬਜਟ 'ਚ ਹੈਗਾ।
ਹੈ ਤਾਂ ਸਹੀ ਹੈ।
ਪਾਣੀ ਨਹੀਂ ਮਿਲਦਾ ਉਰੇ, ਖਤਮ ਹੋ ਗਿਆ ਪਾਣੀ, ਮਿਲਦਾ ਨਹੀਂ, ਘਰ ਜਾ ਕੇ ਪੀਉਂਗੇ ਆਪਾਂ।
ਮੇਰਾ ਤਾਂ ਨਾ
ਪਾਣੀ ਜੇ ਇਹਨੂੰ ਦੇ ਤਾ, ਇਹਨੇ ਫਿਰ ਡੋਲਦੀ ਨਾ ਫਿਰੀ ਜਾਣਾ।
ਜਦ ਮੈਂ ਬਿਮਾਰ ਸੀ ਹੋਣ ਲੱਗੀ ਪ੍ਰੈਗਨੈਂਸੀ ਚ, ਚਲੋ ਬਿਮਾਰ ਤਾਂ ਕਿਆ ਕਰਨਾ, ਉੱਪਰ ਥੱਲੇ ਹੋਈ ਜਾਂਦਾ ਹੁੰਦਾ ਸਾਰਾ ਕੁਝ। ਸਾਰੇ ਚੌ ਜਿਹਾ ਹੋਏ ਪਿਆ ਵੀ ਬਸ ਹੁਣ ਆਏ ਹੋਏ ਵੀ ਜਦ ਠੀਕ ਹੋਊਗੀ ਸਾਰੇ ਚੌ ਪਗਾਉਣੇ ਆ। ਆਏ ਹੋਇਆ ਪਿਆ। ਤੇ ਭਾਜੀ ਆਹ ਕੀ ਚੀਜ਼ ਹੈ? ਇਹ ਕਿੰਨਾ ਸੋਹਣਾ ਹੈ।
ਬਾਹੀ ਦੇ ਜੀ।
ਬਾਹੀ ਮਤਲਬ?
ਹਾਂ, ਹੱਥ ਵਿੱਚ ਪਾਉਣ ਵਾਲੀ ਹੈ।
ਦਿਖਾਇਓ ਮਾੜਾ ਜਿਹਾ, ਕਿੱਦਾਂ ਬਣੀ ਹੈ?
ਮੈਂ ਏਦਾਂ ਇੱਕ ਲੱਗ ਕੇ।
ਅੱਛਾ, ਇਹਨੂੰ ਬਸ ਨੂੰ ਬਾਹੀ ਕਹਿੰਦੇ, ਇਹ ਗੋਲਡ ਚ ਹੈ।
ਹਾਂਜੀ ਹਾਂਜੀ।
ਕਿੰਨੀ ਸੋਹਣੀ ਹੈ।
ਘੜੀ
ਕੀ ਗੱਲ, ਕੀ ਗੱਲ, ਕੀ ਗੱਲ?
ਇਹਦੇ 'ਚ ਕਈ ਡਿਜ਼ਾਈਨ ਵੀ ਆ ਜਾਣਗੇ ਜੀ।
ਹੋਰ ਦਿਖਾਓ।
ਖੜੀ ਹੋਣਾ ਹੀ ਪੈਣਾ ਮੈਨੂੰ, ਤੁਸੀਂ ਆਏ ਨਹੀਂ ਮੇਰੀ ਗੱਲ ਨਹੀਂ।
ਹਾਂ ਪੁੱਤ।
ਇਹ ਕੀ ਕੀ ਰੇਟ ਚੱਲਦਾ?
1.5 ਲੱਖ ਇੰਨੀ ਕੁ ਰੇਂਜ ਵਿੱਚ ਬਣ ਜਾਣੀ ਆ ਜੀ।
ਬਸ ਇੰਨੀ ਕੁ ਤਾਂ ਤੁਹਾਡੇ ਲਈ ਤਾਂ ਅੰਨੀ ਕੁ ਆ, ਸਾਡੇ ਲਈ ਪਤਾ ਉਹ ਕਿੰਨੀ ਕੁ। ਕਹਿੰਦਾ 1.5 ਲੱਖ ਅੰਨੀ ਕੁ ਸਾਡੇ ਲਈ ਬਹੁਤ ਆ। ਚਲੋ ਤੁਸੀਂ ਵੀ ਮਿਹਨਤ ਕਰਦੇ ਤਾਂ ਹੀ ਇੰਨੀ ਕੁ ਹੋਈ ਆ। ਇਹ ਘਰੇ ਬੈਠੇ ਨੂੰ ਤਾਂ ਤੁਹਾਨੂੰ ਵੀ ਜ਼ਿਆਦਾ ਹੋਣੀ ਸੀ ਹਨਾ।
ਹੂੰ, ਬਿਲਕੁਲ।
ਚਲੋ ਕੋਈ ਗੱਲ ਨਹੀਂ। ਬਹੁਤ ਸੋਹਣੇ ਸੋਹਣੇ ਆਹ ਕਿਆ ਚੀਜ਼ਾਂ ਭਾਜੀ?
ਇਹ ਬ੍ਰੇਸਲੇਟ।
ਨਹੀਂ ਪੁੱਤ।
ਇਹ ਵੀ ਬਹੁਤ ਚੀਜ਼ਾਂ
ਨੂਰੀ ਕਿੱਥੇ, ਮਨਕੀਰਤ ਕਿੱਥੇ ਆ?
ਜੀ ਅੱਜ ਕਰ ਦੇ ਖੁਸ਼ ਮੰਮੀ ਜੀ, ਅੱਜ ਕਰ ਦੋ ਖੁਸ਼।
ਹਾਂ, ਕਿਆ ਲੈਣਾ ਤਾਂ ਕੋਈ ਗੱਲ
ਹਾਂ, ਲੈ ਲਾ, ਕਿਆ ਲਿਆਣਾ।
ਲੈ ਲਾ ਭਾਈ ਕਿਆ ਲੈਣਾ।
ਹਾਏ ਹਾਏ, ਮਰ ਜੂਆ ਮੈਂ ਪੁੱਤ ਖਾ ਕੇ। ਹਾਏ, ਮੈਂ ਕੁਛ ਨਹੀਂ ਲੈਣਾ ਹੈਗਾ। ਜਦ ਮੇਰਾ ਬਰਥਡੇ ਆਊਗਾ ਜਾਂ ਆਪਣੀ ਐਨੀਵਰਸਰੀ ਆਊਗੀ, ਜਦ ਦਵਾ ਦਿਓ।
ਠੀਕ ਹੈ, ਕੋਈ ਨਾ।
ਉਹ ਵੀ ਮੈਂ ਹੁਣ ਤੁਹਾਨੂੰ ਦੱਸਾਂ, ਮੈਂ ਗੋਲਡ ਦਾ ਨਹੀਂ ਲੈਣਾ ਚਾਹੁੰਦੀ। ਮੈਨੂੰ ਡਾਇਮੰਡ ਦੀ ਕੋਈ ਚੀਜ਼ ਦਵਾ ਦਿਓ।
ਚੱਲ ਕੋਈ ਨਾ।
ਇਹਦੇ ਡਾਇਮੰਡ ਕੀ ਰੇਟ ਚੱਲ ਰਿਹਾ?
ਉਹ ਅਲੱਗ ਅਲੱਗ ਹੁੰਦਾ ਹੈ ਜੀ।
ਅੱਛਾ, ਨਹੀਂ ਇਹਦੇ ਨਾਲ ਲੋ ਹੀ ਹੁੰਦਾ ਉਹ?
ਇਸ ਤੋਂ ਜ਼ਿਆਦਾ ਹੀ ਆ।
ਇਸ ਤੋਂ ਜ਼ਿਆਦਾ ਹੀ ਹੁੰਦਾ ਉਹ।
ਇਹ ਤੋਂ ਜ਼ਿਆਦਾ ਹੋ ਜਾਂਦਾ।
ਕੁਛ ਡਾਇਮੰਡ ਦਾ ਦਿਖਾਇਓ ਵੈਸੇ, ਕੁਛ ਦਿਖਾਇਓ ਮੈਨੂੰ। ਅੱਛਾ, ਮੰਗਵਾਇਆ ਵਾ ਉਧਰ ਤੋਂ। ਓਕੇ, ਸੋਹਣੇ ਆ ਬ੍ਰੇਸਲੇਟ ਟਾਈਪ।
ਸੰਗ ਨੂੰ ਲੱਗ ਜਾਣਾ ਪਾਣੀ।
ਇਹਦੇ ਹਾਲਾਤ ਦੇਖ ਲਓ।
ਮੂੰਹ ਚ ਕਿੱਕਣਾ ਪਾਇਆ।
ਓਏ, ਇਹਨੇ ਅੱਧੇ ਕਰੇ ਵੇ ਅਸੀਂ ਸਾਰੇ।
ਹਾਂਜੀ।
ਬਾਊ ਸੱਚੀ ਕਾ, ਸੱਚੀ ਕਾ ਬਾਊ, ਸੱਚੀ ਕਾ ਬਾਊ ਪੁੱਤ।
ਹਜੇ ਨਹੀਂ ਸਤਿ ਸ੍ਰੀ ਅਕਾਲ ਬੁਲਾਣੀ ਆਉਂਦੀ।
ਹਾਂ, ਬੁਲਾਉਂਦਾ ਏ ਪੁੱਤ। ਸੱਚੀ ਕਾ ਬਾਊ, ਸੱਚੀ ਕਾ।
ਠੀਕ ਆ ਤੂੰ?
ਸੱਚੀ ਕਾ ਨਹੀਂ ਕਰਨੀ।
ਮੈਂ ਕਈਆਂ
ਤੁਸੀਂ ਆਹ ਡਿਜ਼ਾਈਨ ਦੇਖੋ, ਆਹ ਚੀਜ਼।
ਭਾਜੀ ਕਾਨੂੰ ਦਿਲ ਭੜਕਾਈ ਜਾਂਦੇ ਆ। ਹਾਂਜੀ, ਕਿਹੜਾ ਦਵਾ ਰਹੇ ਹੋ?
ਲੈ ਲਾ, ਕਿਹੜਾ ਲੈਣਾ?
ਹਾਂਜੀ, ਵੈਸੇ ਮੇਰੇ ਵਾਲ ਰਵਿੰਦਰ ਅੱਜ ਕਹਿ ਤਾਂ ਰਿਹਾ।
ਮੈਂ ਤਾਂ ਆਹੀ ਲੈਣਾ, ਲੈਣਾ ਹੀ ਲੈਣਾ ਮੈਂ।
ਕਿਹੜਾ?
ਨਹੀਂ ਜਾਣਾ।
ਮੈਨੂੰ ਆਹ ਦਿਖਾਇਓ ਮਾੜਾ ਜਿਹਾ ਖੋਲ ਕੇ।
ਬਿਨਾਂ ਲਏ ਬਗੈਰ ਨਹੀਂ ਜਾਣਾ।
ਦੀਦੀ, ਆਹ ਲਗਾ ਕੇ ਦੇਖਦੀ ਹਾਂ।
ਮੈਂ ਜਾ ਕੇ ਮੈਂ ਲੈਣਾ ਹੀ ਲੈਣਾ, ਜਾਣਾ ਨਹੀਂ ਮੈਂ ਲਏ ਬਗੈਰ।
ਹਾਂ।
ਨਾ, ਮੈਂ ਤਾਂ ਆਪਣੇ ਘਰ ਵਾਲੇ ਦੀ ਜੇਬ ਵੀ ਦੇਖਣੀ ਆ। ਮੈਨੂੰ ਪਤਾ ਹੈ, ਮੈਨੂੰ ਜਦ ਦਿਲਾਸਾ ਦੇ ਦਿੰਦੇ ਆ ਨਾ ਵੀ ਤੈਨੂੰ ਸਾਲ ਤੱਕ ਲੈ ਲੂੰਗਾ, ਮੈਨੂੰ ਲੈ ਕੇ ਦਿੰਦੇ ਆ।
ਝੋਨੇ ਦੀ ਟਰਾਲੀ ਉਰੀ ਸਿੱਟ ਦੇਣੀ ਆਪਾਂ, ਇੱਥੇ ਢੇਰੀ ਲਾ ਦੇਣੀ।
ਆਪੇ ਕਰੀ ਜਾਏ ਸਾਰਾ ਕੁਛ।
ਆਹੋ।
ਦੇਖਿਓ ਤੂੰ, ਬਲੌਗਿੰਗ ਦਾ ਬਹੁਤ ਫਾਇਦਾ, ਆਪਣੇ ਚਾਅ ਵੀ ਪੂਰੇ ਹੋਈ ਜਾਂਦੇ ਨਾਲ ਦੀ ਨਾਲ। ਨਾਲ ਦੀ ਨਾਲ ਸਾਡੇ ਦਰਸ਼ਕ ਦੇਖੀ ਵੀ ਜਾਂਦੇ ਆ ਜੇ ਕਿਸੇ ਨੇ ਲੈਣਾ। ਭਾਜੀ, ਇਹਦਾ ਕੀ ਰੇਟ ਆ?
ਇਹ ਬਣ ਜਾਏਗਾ ਜੀ 4, 4.5 ਲੱਖ ਦਾ ਜੀ।
4.5 ਲੱਖ, ਜੀਰੀ ਉਰੀ ਆ ਜਾਣੀ ਸਾਰੀ। ਇੱਕ ਟਰਾਲੀ ਗੱਲ ਹੀ ਸਰਨਾ।
ਇੱਕ ਟਰਾਲੀ ਤੇ ਜ਼ਿਆਦਾ।
ਇੱਕ ਟਰਾਲੀ ਗੱਲ ਹੀ ਸਰਨਾ।
ਛੱਡ ਦੋ, ਛੱਡ ਦੋ।
ਵਧੀਆ ਲੱਗਦਾ।
ਹਨਾ, ਤੇ ਕਰ ਦੋ ਪੈਕ, ਕਰ ਦੋ ਪੈਕ।
ਜੇ ਦੋਵਾਂ ਨੇ ਇੱਕ ਇੱਕ ਪੈਕ ਕਰਾ ਲਿਆ, ਫਿਰ ਦੋ ਟਰਾਲੀਆਂ ਤਾਂ ਉਰੇ ਗੇਰਨੀਆਂ ਪੈਣੀਆਂ।
ਦੋ ਗਾ ਕੁਛ ਨਹੀਂ ਬਣਨਾ, ਸਾਰੀ ਹੋ ਆ ਜਾਣੀ।
ਲੱਗ ਜੂ।
ਕਰਨੀ ਦੀ ਗੱਲ ਕਰ।
ਚੱਲ ਕੋਈ।
ਤਿੰਨ ਲੱਗ ਜੂਗੀਆਂ, ਕੋਈ ਨਾ।
ਮੈਂ ਐਂ ਕਹਿੰਦੀ ਆ, ਮਾਲਾ ਵਾਲਾ ਜਿਹੜਾ ਸੈੱਟ ਹੈ, ਹੁਣ ਉਹ ਮੈਂ ਇੰਨੀ ਵਾਰ ਤਾਂ ਪਾ ਲਿਆ, ਉਹਨੂੰ ਵਿੱਚ ਹੀ ਦੇ ਕੇ ਹੋਰ ਲੈ ਲੂੰਗੇ।
ਹਾਂ। ਹੂੰ।
ਹੋ ਸਕਦਾ ਵੈਸੇ, ਮੈਨੂੰ ਤੁਸੀਂ ਦੱਸੋ।
ਹੋ ਸਕਦਾ, ਉਹ ਤਾਂ ਹੌਲੀ
ਹਲੇ ਨਹੀਂ, ਥੋੜੇ ਟਾਈਮ ਤੱਕ ਜਦ ਪੈਸੇ ਆ ਗਏ ਜਦ ਕਰ ਲੂੰਗੇ। ਹੁਣ ਮੈਂ ਤੁਹਾਡੇ ਮਗਰ ਨਹੀਂ ਪੈਂਦੀ।
ਹੋ ਸਕਦਾ।
ਆਹ ਚੀਜ਼ ਦੇਖੋ ਜੀ, ਆਹ ਵੀ ਬਹੁਤ ਵਧੀਆ।
ਅਜੇ ਮੇਰਾ ਰਾਣੀ ਹਾਰ ਵੀ ਦਿਖਾਇਆ, ਇੱਕ ਮਿੰਟ। ਇਹ ਵੀ ਸੋਹਣਾ ਯਾਰ, ਹਨਾ?
ਪਾਣੀ ਪੀ ਲਿਆ? ਮਿਲ ਗਿਆ ਪਾਣੀ, ਮਿਲ ਗਿਆ।
ਬਸ ਦੇ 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 ਮੈਂ ਬਹੁਤ।
ਦੇਖੋ ਤਾਂ ਸਹੀ ਯਾਰ।
ਬਸ ਗੁੰਡੇ ਨੇ ਮੂੰਹ 'ਚ ਪਾ ਲਈ ਢੱਕਣ।
ਹੂੰ, ਸੋਹਣਾ ਹੈ।
ਆ ਦੇਖੀ ਕਿੰਨੇ ਸੋਹਣੇ ਸੋਹਣੇ।
ਆਹ
ਆ ਗਿਆ ਰਾਣੀ ਆ।
ਅੱਛਾ, ਬਸ ਉਹ ਇੱਥੇ ਵਾਲੇ ਨੈਕਲਸ ਨੂੰ ਰਾਣੀ ਹਾਰ ਕਹਿ ਦਿੰਦੇ ਮੰਨ ਲਓ।
ਬਸ ਜਿਹੜਾ ਲੰਬਾ ਜਿਹਾ ਹੁੰਦਾ। ਆਏ ਰਾਣੀ ਹਾਰ।
ਫਿਰ ਮੈਂ ਤਾਂ ਉਈਓ ਮਗਰ ਪਈ ਰਹੀ, ਮੈਂ ਰਾਣੀ ਹਾਰ ਲੈਣਾ।
ਹਾਂ,
ਇਹ ਤਾਂ ਤੁਸੀਂ, ਮੈਨੂੰ ਤਾਂ ਕੁਝ ਹੋਰ ਹੀ ਭੁਲੇਖੇ ਚ ਸੀ, ਮੈਂ ਤਾਂ ਰਾਣੀ ਹਾਰ।
ਪਰ ਰਾਣੀ ਹਾਰ ਇੰਨਾ ਵੀ ਨਹੀਂ ਉਹ ਹੁੰਦਾ, ਇੱਕ ਨਾ ਥੋੜਾ
ਕਾਹਤੇ ਤੈਨੂੰ ਕਿਹਾ ਤਾਂ ਭੁਲੇਖਾ?
ਹਾਂ,
ਜਿਹਾ ਪਤਲਾ ਜਿਹਾ ਖਿੱਲਰਵਾਂ ਜਿਹਾ ਹੋਵੇ, ਥੋੜੀ ਜਿਹੀ ਉਹ ਜਿਹਾ।
ਉਹ ਫਿਰ ਮੇਰੀ ਗੱਲ ਸੁਣੋ, ਆਹ 1000 ਕੁ ਰੁਪਏ ਦਾ ਆਉਂਦਾ, ਉਹੀ ਪਾ ਕੇ ਚੌ ਪੂਰਾ ਕਰ ਲੈਣਾ।
ਹੂੰ। ਲੈ,
ਮੈਨੂੰ ਕੁਝ ਹੋਰ ਲੱਗਦਾ ਤੇ ਰਾਣੀ ਹਾਰ ਦਾ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ।
ਹੂੰ।
ਆ ਵੀ ਕਿੰਨਾ ਸੋਹਣਾ,
ਇਹ ਥੋੜਾ ਉਹ ਹੁੰਦਾ ਮਤਲਬ।
ਲੰਬਾ ਹੋ ਜਾਂਦਾ।
ਹਾਂ, ਬੜਾ ਹੁੰਦਾ ਦੂਜਿਆਂ ਨਾਲੋਂ। ਇਹ ਗੱਲ ਆ।
ਸੋਹਣਾ ਪੀਸ ਆ ਵੀ ਬਹੁਤ ਸੋਹਣਾ ਦੇ, ਇਹਦੇ ਨਾਲ ਮਿਲਦਾ ਇਹ।
ਜਾਂ ਮਤਲਬ ਨਾ ਜਾਂ ਭਰਵੇਂ ਜੇ ਉੱਪਰ ਤੇ ਪਤਲੇ ਜੇ ਭਰਵੇਂ
ਇਹਦੇ ਨਾਲ ਹੀ ਆਏ ਸੱਚ,
ਆ ਦੇਖੋ,
ਭਰਵੇਂ ਜੇ ਨੈਟ ਨੈਟ ਜਿਹਾ ਲੱਗਾ ਉਹ ਵੀ ਹੁੰਦੇ ਹੋਣੇ ਆ ਤੁਹਾਡੇ ਕੋਲ।
ਇਹਦੇ ਨਾਲ ਹੀ ਮਿਲਾਇਆ ਵਾ।
ਇਹਦੇ ਵਿੱਚ ਨੈਟ ਹੋਊਗਾ ਜੀ।
ਹਾਂਜੀ ਹਾਂਜੀ,
ਇਹਦੇ ਵਿੱਚ ਆ ਹੈ,
ਨੈਟ ਨਾਲੋਂ ਆਹ ਚੀਜ਼ ਜ਼ਿਆਦਾ ਵਧੀਆ ਰਹਿੰਦੀ ਹੈ ਜੀ।
ਉਹ ਮਤਲਬ ਇਹ ਤਾਂ ਆ ਉਹ ਤਾਂ ਹੁੰਦਾ ਏ ਵੀ ਉਹ ਤੁਹਾਡੇ ਕੋਲ ਹੋਣਗੇ।
ਇਹਦੇ ਵਿੱਚ ਆ ਹੈ, ਆ ਦੇਖੋ ਇਹਦੇ ਨਾਲ।
ਹਾਂਜੀ ਹਾਂਜੀ।
ਜਾਲੀ ਵਾਲੇ ਕਹਿ ਦਿੰਦੇ ਆ ਜਿਹਨੂੰ ਆਪਾਂ।
ਆਹ ਤੁਸੀਂ ਆਹ
ਹੂੰ।
ਉਹ ਐ ਟੁੱਟ ਜਾਂਦੀ ਹੈ।
ਕੜੇ ਦੇਖੋ ਜੀ, ਜਾਲੀ ਵਾਲੇ।
ਹਾਂ, ਉਹ ਦੇਖੋ ਲੱਗੇ ਦਿਖਾਉਣ ਉਹ। ਅੱਛਾ, ਕੁਛ ਹੋਰ ਲੱਗੇ। ਨਹੀਂ ਪੁੱਤ, ਤੁਸੀਂ ਗੱਲ ਸੁਣੋ, ਇਹ ਤੁਸੀਂ ਸਾਨੂੰ
ਨਹੀਂ ਪੁੱਤ,
ਆਹ ਕੜੇ,
ਇਹ ਕਿਹਨੇ ਕਹੇ?
ਅੰਕਲ ਜੀ ਅੰਕਲ ਜੀ
ਇਹ ਕਹੇ ਤਾਂ ਕਿਸੇ ਨੇ ਨਹੀਂ, ਹੁਣ ਤੁਸੀਂ ਬਾਰੀ ਲਿਆਓ।
ਨਹੀਂ। ਕਿਆ?
ਮੇਰੀ ਗੱਲ ਸੁਣੋ, ਅਸੀਂ ਕਿਸੇ ਨੇ ਨਹੀਂ ਕਿਹਾ ਹੈਗਾ ਵੀ ਤੁਹਾਨੂੰ ਕਿਹਾ ਤਾਂ ਨਹੀਂ।
ਆਹ ਚੀਜ਼ ਦੇਖੋ ਜੀ। ਨਾ ਜੀ,
ਹੁਣ ਸਾਨੂੰ ਇੱਕ ਇੱਕ ਦਵਾ ਦਿਓ।
ਲੈ,
ਇੱਕ ਤੂੰ ਫੜ, ਇੱਕ ਮੈਂ ਤੂੰ ਵੀ ਲੈ ਲੈ ਮੈਂ
ਅਸੀਂ ਵੀ ਕਦੇ ਕਦੇ ਮਗਰ ਪਏ ਵੇ ਨੇ, ਕਦੇ ਮਗਰ ਪਏ ਵੇ ਤੁਹਾਡੇ ਵੀ ਸਾਨੂੰ ਇੱਕ ਇੱਕ ਚੂੜੀ ਦਵਾ ਦਿਓ।
ਕਹਿੰਦੀ ਆ
ਦਵਾ ਦੂੰਗੇ,
ਇਹ ਤਾਂ ਮੇਰੇ ਸਾਈਜ਼ ਦਾ ਨਹੀਂ, ਇਹ ਸਾਈਜ਼ ਆ ਜੂਗਾ।
ਇਹ ਜਾ,
ਸਾਈਜ਼ ਬਣ ਜਾਏਗਾ ਜੀ।
ਮੈਂ ਤਾਂ
ਕੋਈ ਗੱਲ ਨਹੀਂ।
ਇੱਕ ਬੈਗ
ਲੈ ਕੇ ਭੱਜਣ ਲੱਗੀ ਆ, ਤੂੰ ਵੀ ਹੌਲੀ ਹੌਲੀ ਆ ਜੀ ਮੇਰੇ ਪਿੱਛੇ।
ਮੈਂ ਭੱਜਣੇ ਵਾਲਿਆਂ ਚੋਂ ਨਹੀਂ,
ਆਪੇ ਰਵਿੰਦਰ ਸਾਹਿਬ ਕਰਕੇ ਆ ਜੀ।
ਭੱਜਣੇ ਤੇ ਨਹੀਂ ਹੈਗੇ ਅਸੀਂ।
ਮੈਂ ਭੱਜਣੇ ਵਾਲਿਆਂ ਚੋਂ ਨਹੀਂ।
ਨਹੀਂ, ਰਵਿੰਦਰ ਸਾਹਿਬ ਕਰਕੇ ਆ ਜੀ ਬਾਬਾ।
ਵੈਸੇ ਕਿਆ ਕਿੰਨੇ ਕੁ ਚ ਪੈਂਦੇ ਆ ਤਾਂ ਦੱਸੋ ਜੀ।
ਅੱਛਾ।
ਨੂਰੂ,
ਮਾੜੇ ਮੋਟੇ ਪੈਸੇ ਇਕੱਠੇ ਕਰ ਲੂੰਗੀ ਨਾ, ਦਿਲ ਨੂੰ ਤਸੱਲੀ।
ਇਹ ਉਹੀ ਬੰਦ ਨੇ 6 6.5 ਲੱਖ ਦੀ ਰੇਂਜ ਚ ਬਣੀਆਂ ਨੇ।
6 ਸਾਲਾਂ ਤੱਕ ਵੀ ਨਹੀਂ ਇਕੱਠਾ ਹੋਣਾ।
ਫਿਰ ਆਪਾਂ ਕਾਲੇ ਮੋਤੀ ਆਣੀ ਉਹ ਚਾਂਦੀ ਦੇ ਲੈ ਲੈਂਦੇ ਆ ਇੱਕ ਇੱਕ।
ਬਾਈ ਇਹਦੇ ਤਾਂ
ਨਾ ਨਾ, ਇਹ ਤਾਂ ਨਹੀਂ ਕਰਦੇ, ਇਹ ਨਹੀਂ ਕਰ ਸਕਦੇ ਉਹ, ਇਹ ਨਹੀਂ ਕਰ ਸਕਦੇ।
ਨਾ ਇਹ ਤਾਂ ਲੈ ਲਿਓ।
ਪਰ ਅੱਜ ਕੱਲ੍ਹ ਲਾ ਚੋਰ ਲਾਈ ਵਿਚਾਰੇ ਜਾਂਦੇ ਆ ਪਾਉਣ ਤੇ ਵਿਚਾਰੇ ਨੂੰ।
ਆਹ ਚੀਜ਼ ਦੇਖੋ,
ਆ ਵੀ ਕਿੰਨੇ ਸੋਹਣੇ ਆ ਵੈਸੇ, ਮੇਰੇ ਸਾਈਜ਼ ਦੇ ਦਿਖਾਇਆ ਵਿੱਚ ਮਾੜਾ ਜਿਹਾ।
ਸਾਈਜ਼ ਤੁਹਾਡਾ ਬਣਾਉਣਾ ਪਏਗਾ ਜੀ।
ਬਣਾਉਣਾ ਹੀ ਪਊਗਾ।
ਨਾ ਆ ਗਿਆ ਦੇਖ ਤਾਂ।
8.6।
ਬਸ ਇੱਥੇ ਹੀ ਆਉਂਦਾ ਇਹ, ਇੱਥੇ ਹੀ ਆਉਂਦਾ। ਤੁਹਾਡੇ ਆ ਗਿਆ।
ਹਾਂ।
ਆ ਦੀਦੀ ਨੇ ਦੇਖੋ ਕਿੰਨਾ ਸੋਹਣਾ ਲੱਗਦਾ ਹੈ।
ਫੋਟੋ ਖਿੱਚੀ ਬੜੀ।
ਮੜੀ ਜੀ ਫੋਟੋ ਖਿੱਚੀ ਚੌਕ ਕਰਨੀ ਹੈ। ਆ ਜਾਓ ਭਾਜੀ।
ਨੂਰ ਲਗਾ ਦੇ, ਪੋਚਾ ਲਾ ਦੇ।
ਮੇਨ
ਆਏਂ ਤਾਂ ਭਾਜੀ ਮੇਰੀ ਗੱਲ ਸੁਣੋ, ਜੇ ਮਾੜੇ ਮੋਟੇ ਘੱਟ ਦੇ ਵੀ ਕਰਾਉਣੇ ਹੋਵੇ ਉਹ ਵੀ ਬਣ ਜਾਣੇ।
ਉਹ ਤਾਂ ਆਪਣੀ ਮਰਜ਼ੀ ਆ ਵੀ ਕਿੰਨੇ ਦੇ ਕਰਾਉਣੇ ਆ।
ਫਿਰ ਚੌੜਾਈ ਥੋੜੀ ਘੱਟ ਹੋ ਜੂਗੀ, ਉਸ ਚੀਜ਼ ਦਾ ਫਰਕ ਹੈ।
ਦੇਖ ਤਾਂ ਲਈ। ਮੈਨੂੰ ਵਿਆਹ ਤੇ ਪਹਿਲਾਂ ਚੈਨ ਦਾ ਬਹੁਤ ਰਹਿੰਦਾ ਤਾਂ ਹੀ ਮੈਂ ਕਿਹਾ ਮੈਂ ਕਿਹਾ ਰਵਿੰਦਰ ਨੂੰ ਚੈਨ ਲੈ ਲਓ, ਮੈਂ ਵੀ ਪਾ ਲਿਆ।
ਆ ਵੀ 4.5 ਲੱਖ ਦੀ ਰੇਂਜ ਚ ਬਣ ਜਾਏਗਾ ਜੀ।
4.5।
ਔਰ ਭਾਜੀ ਜੀ।
ਠੀਕ ਆ, ਠੀਕ ਆ, ਠੀਕ ਆ, 4.5।
4.5 ਲੱਖ ਦੀ।
ਇਹ ਵੀ ਠੀਕ ਆ ਡਿਜ਼ਾਈਨ ਤਾਂ।
ਹਾਂ, ਉਹ ਤਾਂ ਸੋਹਣੇ ਮੰਮੀ ਇਹ। ਮਿਹਨਤ ਲੱਗੀ ਵੀ ਆ, ਗੱਲ ਤਾਂ ਉਹੀ ਆ।
ਮੈਂ ਤਾਂ ਜੀ ਸੋਨਾ ਵੀ ਲੱਗਿਆ ਵਾ ਭਾਈ।
ਤੁਸੀਂ ਸਾਡਾ ਨਾ ਦਿਲ ਜਿਹਾ ਨਾ ਭੜਕਾਓ।
ਸੋਨਾ ਵੀ ਲੱਗਿਆ ਵਾ ਨਹੀਂ।
ਅਸੀਂ ਤੁਹਾਡੇ ਕੋਲ ਮੇਨ ਮਕਸਦ ਕਿਸ ਲਈ ਆਏ ਆ? ਚੂੜੀਆਂ ਦਿਖਾਓ।
ਦੱਸੋ ਜੀ। ਠੀਕ ਹੈ।
ਤੁਸੀਂ ਤਾਂ ਪਹਿਲਾਂ ਹੀ ਸਾਨੂੰ ਆਏ ਕਰਤਾ ਵੀ ਅਸੀਂ ਥੱਲੇ ਜਾ ਹੀ ਨਹੀਂ ਸਕਦੇ ਵੀ ਯਾਰ, ਪਹਿਲਾਂ ਕਿਆ ਦੇਖਦੇ, ਤੁਹਾਨੂੰ ਕਿਆ ਦੇਖਣ ਲੱਗ ਗਏ।
ਹਾਂ, ਸਾਡਾ ਕੰਸਟਰਕਸ਼ਨ ਦਾ ਕੰਮ ਚੱਲਦਾ।
ਕੋਈ
ਚਲੋ ਹੁਣ ਚਾਂਦੀ ਕੱਢ ਲੈਣ ਫੇਰ ਦਿਖਾਉਂਦੇ ਆ। ਇਹ ਵੀ ਬਹੁਤ ਸੋਹਣੀ ਆ। ਹਾਂ।
ਆਹ ਦੇਖੋ ਜੀ, ਅੱਛਾ ਸਪੈਸ਼ਲ ਦਿਖਾਊਂਗਾ ਚੀਜ਼ ਤੁਹਾਨੂੰ ਜੀ, ਆਹ ਦੇਖੋ।
ਵਾਹ ਜੀ ਵਾਹ।
ਇਹ ਕਿਹੜਾ ਡਾਇਮੰਡ ਹੈ?
ਇਹ ਪੋਲਕੀ ਡਾਇਮੰਡ ਹੈ ਜੀ।
ਇੰਨੀ ਬੜੀ ਨਹੀਂ ਮੈਂ ਪਾ ਸਕਦੀ
ਜ਼ਿਆਦਾ ਬੜੀ ਹੋ ਗਈ।
ਨਾ, ਮੈਂ ਇੰਨੇ ਬੜੇ ਸ਼ੌਂਕ ਪਾਲੇ ਵੀ ਜਿਹੜੇ ਬਜਟ ਤੋਂ ਬਾਹਰ ਹੋਵੇ। ਠੀਕ ਨਹੀਂ ਮੰਮੀ ਗੱਲ?
ਨਹੀਂ, ਇਹਦਾ ਪ੍ਰਾਈਸ ਕੀ ਹੈ ਭਾਜੀ ਵੈਸੇ?
ਹਾਂਜੀ, ਇਹਦਾ ਮੈਂ ਐਸਟੀਮੇਟ ਦੱਸ ਦਿੰਦਾ ਹੈਗਾ ਤੁਹਾਨੂੰ ਜੀ।
ਮਾਂ ਨੇ ਆ ਵੀ ਲੈਣਾ।
ਜਿਹੜਾ ਭਾਜੀ ਕਹਿੰਦੇ ਹੁੰਦੇ, ਮੈਂ ਅਕਸਰ ਸੀਰੀਅਲ 'ਚ ਸੁਣਿਆ ਰੂਬੀ ਡਾਇਮੰਡ।
ਰੂਬੀ ਡਾਇਮੰਡ ਨਹੀਂ ਹੁੰਦਾ, ਸਟੋਨ ਹੁੰਦਾ ਹੈ ਜੀ ਉਹ,
ਸਟੋਨ ਹੁੰਦਾ, ਓਕੇ।
ਓਏ
ਜਿਹਨੂੰ ਆਪਾਂ ਮਾਨਿਕ ਨਗ ਵੀ ਕਹਿ ਦਿੰਦੇ ਆ ਜੀ।
ਮਾਣਿਕ ਨਗ, ਓਕੇ।
ਹਾਂਜੀ।
ਅੱਛਾ ਅੱਛਾ, ਫੜਨਾ ਤਾਂ ਹੈ ਨਹੀਂ। ਇਹ ਲੈ, ਹੁਣ ਲਫਾਫਾ ਦੇਖ ਗਿਆ।
ਆ ਉਹਦੇ ਵੀਰ ਕੋਲ ਆ ਮੂਹਰੇ ਵਾਲੇ ਸ਼ੀਸ਼ੇ 'ਚ ਦੇਖ ਲੈ ਮੂਹਰੇ ਉਹਦੇ। ਉਹ ਉੱਥੇ ਦੇਖ।
ਉਧਰ ਉਹਨੂੰ ਲਿਫਾਫਾ ਫੜਾ ਦੋ।
ਉਹ ਲਫਾਫਾ ਫੋਨ ਹੈ ਥੱਲੇ ਗਿਰ ਜੂਗਾ, ਕਵਰ ਵੀ ਚੜਿਆ ਵਾ ਉਹਦਾ ਭਾਂਦਾ ਨਾ ਜਮੀ।
ਉੱਧਰ ਨੂੰ ਨਹੀਂ ਦਿਖਦਾ।
ਕਿਆ ਕਹਿੰਦੇ ਆ ਤੁਸੀਂ?
ਹੂੰ
ਕਹਿ ਵੀ ਲਿਆ ਕਰੋ ਕਦੇ ਆਪ ਵੀ ਵੀ ਕੋਈ ਨਾ ਜੈਸਮੀਨ ਹੈ।
ਹੂੰ ਕਿੰਨਾ ਭਾਜੀ?
2,35,000।
2,35,000 ਹੈ।
ਅੱਛਾ, ਮੈਨੂੰ ਲੱਗਾ
2,35,000।
ਕੱਲੀ 35,000 ਦੀ।
ਨਾ ਚੱਲ
ਉਹ ਮੰਨੀ ਵੀ 35, 2,35,000।
ਕੰਮ ਵੀ ਇੰਨਾ ਹੀ ਹੋਇਆ ਵਾ ਭਾਜੀ ਨੇ, ਤਾਂ ਮਿਹਨਤ ਤਾਂ ਲੱਗੀ ਹੋਈ ਆ, ਅਸਲੀ ਆ ਤਾਂ
ਨਹੀਂ, ਮਿਹਨਤ ਦਾ ਬਹੁਤ ਆ।
ਇਹ ਡਾਇਮੰਡ ਹੀ ਹੈਗਾ, ਅਸਲੀ ਹੈ ਜੀ ਸਾਰਾ ਕੁਝ।
ਚਲੋ ਦਸੰਬਰ ਤੱਕ ਆ ਗਿਆ ਮੇਰਾ ਘਰ ਵਾਲਾ, ਫਿਰ ਦੇ ਦਿਓ।
ਕੋਈ
ਵਧੀਆ ਜੀ ਦਿਓ, ਗਿਫਟ ਦੇ ਦਿਓ ਹੁਣ ਮੈਨੂੰ। ਜੋੜ ਲਓ ਥੋੜੇ ਥੋੜੇ ਥੋੜੇ, ਮੈਂ ਵੀ ਪੈਸੇ ਦੇ ਦੂੰਗੀ ਤੁਹਾਨੂੰ ਜੋੜੇ, ਟੈਨਸ਼ਨ ਨਾ ਲਓ।
ਕੋਈ ਨਾ, ਕੋਈ ਨਾ, ਕੋਈ ਗੱਲ ਨਹੀਂ, ਕੋਈ ਗੱਲ ਨੀ,
ਹਾਂ, ਆਏ ਤੁਹਾਨੂੰ ਕੱਲੀ ਨਹੀਂ ਛੱਡਦੀ ਕਿਸੇ ਖਰਚੇ ਪਰ ਵੀ, ਚਾਹੇ 100 ਦਵਾਂ ਚਾਹੇ 500, ਯੋਗਦਾਨ ਤਾਂ ਪਾਉਂਗੀ ਉਹ।
ਹਾਂ
ਚਲ ਮੈਂ ਦੇ ਦੂੰਗੀ, 500 ਦੇ ਦੂੰਗੀ।
ਆ ਮੇਰੀ ਦੀਦੀ ਬੈਠੀ, ਦੇਖ ਲਓ ਮੇਰੇ ਕਰਕੇ ਕਿੰਨਾ ਕਰਦੀ।
ਮੈਂ 500 ਦੇ ਦੂੰਗੀ।
ਹਾਂ
ਚੱਲ ਹੋਰ ਦੱਸੋ, ਤੁਹਾਡਾ ਹੱਥ ਤਾਂ ਬਟਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ, ਪਹਿਲਾਂ ਤੁਹਾਡੇ ਪਰ ਬਰਡਨ ਨਹੀਂ ਪਾਵਾਂਗੇ।
ਕੋਈ ਗੱਲ ਨੀ।
ਹੁਣ ਦੇਖ ਲੈਂਦੇ ਚੂੜੀਆਂ ਭਾਈ।
ਹਾਂ।
ਭਾਈ ਹੁਣ ਚਾਂਦੀ ਦੀ ਵਾਰੀ ਆ ਗਈ, ਸਿਲਵਰ।
ਆਹ ਸਟਾਕ ਸਾਰਾ ਨਵਾਂ ਹੀ ਆਇਆ ਹੋਇਆ ਜੀ, ਆਹ ਦੇਖੋ ਜੀ, ਸਾਰਾ ਸਟਾਕ ਨਵਾਂ ਆਇਆ ਹੋਇਆ ਜੀ।
ਓਕੇ ਠੀਕ ਹੈ, ਦਿਖਾ ਦੇ ਵੀਰ ਮਾੜਾ ਜਿਹਾ।
ਦਿਖਾ ਦਿਓ।
ਕਿਆ ਕਹਿੰਦੀ ਆ?
ਇਹ ਸਾਈਜ਼ ਬਹੁਤ ਖੁੱਲਾ ਹੈ ਹਨਾ,
ਤੈਨੂੰ ਵੀ ਚੂਰੀ ਲੈ ਲੈਂਦੇ ਆ ਮੇਰੀ ਜਾਨ।
ਖੁੱਲਾ ਹੀ ਸਾਈਜ਼ ਮੰਮੀ।
ਸਾਈਜ਼ ਖੁੱਲਾ ਹੈ।
ਇੱਧਰ ਆ ਮੰਗਦਾ, ਇੱਧਰ ਆ ਕਹਿੰਦੀ ਮੈਨੂੰ ਚੂਰੀ, ਮੈਨੂੰ ਚੂਰੀ।
ਪੁੱਤ ਖੜ ਜਾ,
ਆ ਪਾਈ ਵੀ ਤਾਂ ਹੈ ਤਾਂ
ਉਹ ਤਾਂ ਗੰਦੀਆਂ ਆ, ਸੋਹਣੀ ਆ।
ਨਹੀਂ ਆ ਕਿਆ ਕਰਦਾ ਨਹੀਂ ਆਹ ਆ ਕਹਿੰਦਾ ਮੈਨੂੰ ਹੀ ਫੜਾ ਦੇ।
ਪਤਲੀਆਂ।
ਲੈ ਮੰਮੀ ਨੂੰ 2 ਮਿੰਟ ਮੈਂ ਫੜ ਕੇ ਦੇਖ ਲੈਂਦੀ ਹਾਂ ਦੋਨੋਂ।
ਫੜ, ਮੈਂ ਤਾਂ ਆਪ ਤੈਨੂੰ ਕਹਿੰਦੀ ਆ।
ਟਿਕਦਾ ਇਹ।
ਖੁੱਲਾ ਸਾਈਜ਼ ਹੈ ਨਾ ਇਹ ਤਾਂ।
ਸਾਈਜ਼ ਤਿਆਰ ਹੋ ਗਿਆ, ਪਸੰਦ ਕਰ ਲਓ।
ਸ਼ਾਇਦ ਵਿੱਚੇ ਮਿਲ ਜਾਵੇ।
ਆਹ ਲੈ, ਆਹ ਵੀ ਸਾਈਜ਼ ਬੜਾ ਤੈਨੂੰ
ਆ ਵੀ ਬੜਾ ਹੈ,
ਮੇਰੇ ਚੂਰੀ ਪਾ ਦਿਓ, ਮੇਰੇ ਚੂਰੀ ਪਾ ਦਿਓ।
ਆ ਵੀ ਬੜਾ ਲਾ।
ਇਹਨੇ ਜਿੱਥੇ ਜਾਣਾ ਨਾ ਹਰੇਕ ਚੀਜ਼ ਦੇ ਸਟਾਈਲ ਲੈਣਾ ਹੀ ਲੈਣਾ।
ਮੇਰੇ ਚੂਰੀ ਪਾ ਦਿਓ, ਮੇਰੇ ਚੂਰੀ ਪਾ ਦਿਓ, ਮੇਰੇ ਚੂਰੀ
ਆਹ ਸਾਈਜ਼ ਜ਼ਿਆਦਾ ਛੋਟਾ ਹੈ, ਆਹ ਠੀਕ ਹੈ ਨਾ।
ਪਾ ਦਿਓ।
ਮੈਂ ਕਹਿੰਦੇ ਚੂੜੀ ਖਰਾਬ ਹੋ ਜਾਣੀ, ਕਹਿੰਦਾ ਪਾਈ ਜਾਊਗਾ ਪੈਕਿੰਗ ਕਰ ਦੋ, ਐਡੀ ਖੋਲਣਾ ਖੋਲ ਦੂੰਗਾ।
ਹੈ
ਅੱਛਾ, ਇਹ ਕਹਿੰਦੇ ਵੀ ਖੋਲ, ਕੱਲੀ ਚੂੜੀ ਖੋਲ ਕੇ
ਅੱਛਾ
ਮੈਂ ਮੈਡਮ ਦੇ ਦੇਣਾ
ਦੇ ਦਿੰਦੇ ਆ।
ਖੋਲ ਕੇ ਦਿਖਾਈ।
ਤੁਹਾਨੂੰ।
ਇੱਕ ਇੱਕ ਪੈਣੀ ਆ ਮੰਮੀ,
ਮੰਮੀ ਆਹ ਸਾਈਜ਼ ਤੁਹਾਡਾ ਛੋਟਾ ਹੋਣਾ ਹੈ।
ਮੈਂ ਤਾਂ ਕਹੀ ਨਹੀਂ
ਇੱਕ ਇੱਕ ਪੈਣੀ ਆ। ਇਹ ਕਹਿੰਦੇ ਵੀ ਏਦਾਂ।
ਇਹ ਕਹਿੰਦਾ ਦੋ ਇਕੱਠੇ ਪਾਉਂਗਾ ਚੂੜੀ।
ਆਹੋ ਇੱਕ ਇੱਕ ਪੈਣ
ਹਾਂ, ਦੋ ਇਕੱਠੀਆਂ ਖਰਾਬ ਕਰੂ, ਉਹ ਖਰਾਬ ਹੋ ਜਾਂਦੀਆਂ।
ਹੈ ਤਾਂ ਠੀਕ ਹੈ।
ਦੇਖ ਲਓ
ਠੀਕ ਹੈ,
ਸਾਈਜ਼ ਠੀਕ ਹੈ। ਹੋਰ ਦਿਖਾ ਦੇ,
ਆ ਥੋੜੀਆਂ ਪਤਲੀਆਂ ਪਤਲੀਆਂ ਦੇਖਣੀਆਂ ਨਾ।
ਪਤਲੀਆਂ ਦਿਖਾ ਮੈਨੂੰ।
ਇਹ ਚੌੜੀਆਂ ਥੋੜੀਆਂ ਜ਼ਿਆਦਾ।
ਮਾੜੀ ਜਿਹੀ ਠੰਡੀ ਹੋ ਗਈ ਉਹ ਭਾਬੀ। ਓਏ ਮੰਮੀ ਦੇਖੋ ਤਾਂ ਜੀ।
ਬਾਕੀ ਸਾਈਜ਼ ਦੀ ਕੋਈ ਦਿੱਕਤ ਹੈਗੀ, ਸਾਈਜ਼ ਛੋਟਾ ਬੜਾ ਤਿਆਰ ਹੋ ਜਾਣਾ।
ਕਿੱਥੇ ਤੇਰੀ ਚੀਜੀ?
ਹਾਂ
ਡਿਜ਼ਾਈਨ ਤਾਂ ਬਹੁਤ ਸੋਹਣੇ ਆ। ਸਾਈਜ਼ ਇੰਨਾ ਕੀ ਆਉਂਦਾ ਲੈ।
ਸਾਈਜ਼ ਤਾਂ ਠੀਕ ਆ ਰਿਹਾ, ਚੱਲੇਗਾ।
ਇਹ ਵਾਲੀ ਪਰ ਆ ਡਿਜ਼ਾਈਨ ਵਧੀਆ ਨਿਕਲਿਆ ਇਹ ਵਾਲਾ।
ਮੈਂ 10 ਦਾ ਹੋ ਗਿਆ ਫੁੱਲ।
ਫਿਰ 10 ਲੈ ਲੈਂਦੇ ਜੀ।
ਆ ਜਾਏ ਸਾਰੇ ਜਾਏ।
ਇਹ ਆ ਨਹੀਂ ਟਿਕਦਾ, ਹੱਥ ਜੋ ਜਾਂਦਾ ਮੇਰੇ ਤੋਂ।
ਹਾਂ, ਠੀਕ ਹੈ।
ਠੀਕ ਹੈ, ਆ ਫਾਈਨਲ ਆ। ਬਸ ਠੀਕ ਆ, ਕਰ ਦਿਓ ਭਾਜੀ। ਹਾਂ,
ਭਾਈ, ਆਹ ਡਿਜ਼ਾਈਨ ਕਰ ਦਿਓ।
ਇੱਧਰ ਰੱਖ ਦੋ ਮੰਮੀ ਸਾਈਡ।
ਥੋੜਾ ਜਿਹਾ ਨੂੰ ਰੱਖ ਦਿੰਦੇ ਇੱਥੇ।
ਲਓ ਜੀ,
ਸ਼ਿਵਮ ਭਾਜੀ, ਆਹ ਡਿਜ਼ਾਈਨ ਕਰ ਦਿਓ।
ਆਹ ਦੇਖ ਲਿਆ ਜੀ ਆਪਾਂ।
ਕਰ ਲਓ ਇਹਨੂੰ ਥੋੜਾ ਜਿਹਾ ਮਾਪ ਤੋਂ ਦੱਸ ਦੋ।
ਲੈ ਭਾਈ ਮੰਮੀ ਪਾ ਲਾ ਹੁਣ ਇਹਨੂੰ ਪਰਸ ਚ।
ਲਓ ਭਾਈ, ਚਾਹ ਵੀ ਆ ਗਈ ਗਰਮ ਗਰਮ, ਜਿਹਨੇ ਜਿਹਨੇ ਪੀਣੀ ਆਪਣੀ ਛਕੋ, ਹਮ ਤਾਂ ਪੀਤੇ ਨਹੀਂ, ਸਰਦਾਰ ਜੀ ਛਕਣਗੇ।
ਚਾਹ ਵੀ ਆ ਗਈ।
ਬਾਅਦ ਚੋਂ ਮੈਂ ਮਿਹਣਾ ਮਾਰੂੰਗੀ, ਮੈਨੂੰ ਕੁਛ ਖਿਲਾ ਦਿਓ।
ਠੀਕ ਹੈ ਜੀ।
ਨਾ ਲੈਣੀ ਆ ਭਾਈ।
ਖਾਣੇ ਵਾਲੇ ਬਥੇਰੇ ਜਾਣੇ ਆ, ਮੈਂ ਵੀ ਖਾਣਾ,
ਲੈ ਭਾਈ।
ਹਾਂ, ਇੱਕ ਗੱਲ ਹੋਰ ਦੱਸਾਂ,
ਭੁੱਖ ਲੱਗਦੀ ਆ।
ਹੂੰ।
ਆਹ ਸਾਹਮਣੇ ਫੋਕਸ ਕਰਕੇ ਦੇਖੋ, ਮੇਰੇ ਨਾਂ ਲਿਖਿਆ ਹੋਇਆ ਇਹਨਾਂ ਦਾ, ਜੇ ਤੇ ਐਮ।
ਅੱਛਾ, ਉਹ ਹੈ ਨਾ ਇੱਥੇ ਵੀ ਪਿਆ ਤਾਂ ਉਹ ਪਿਆ ਉੱਪਰ।
ਜੇ ਤੇ ਐਮ ਪਤਾ ਨਹੀਂ ਕਿਆ ਲਿਖਿਆ ਹੋਇਆ, ਸਮਝ ਨਹੀਂ ਆ। ਹਾਂ, ਮਨੀਸ਼ ਜੁਐਲਰਸ।
ਹਾਂ, ਮਨੀਸ਼ ਜੁਐਲਰਸ।
ਉਹ ਤੂੰ ਪੀ ਗਈ ਜਾ, ਤੂੰ ਪੀ ਲੈ ਪਹਿਲਾਂ, ਤੇਰੇ ਉੱਪਰ ਦੁੱਧ ਵਾਲੀ ਚਾਹ ਦਿੱਤੀ ਸੀ ਕਰ
ਉੱਪਰ ਆ ਅਸਲੀ ਹੀਰੇ ਲਾਏ ਵੇ, ਦੇਖ ਲਓ।
ਹਾਂ ਹਾਂ।
ਆ ਹੱਟੀ ਹੋਣੀ ਆ।
ਸੋ ਜਾਓ।
ਉਹ ਇਹ ਨਹੀਂ ਟਿਕਦਾ ਹੈ।
ਥੋੜਾ ਬਹੁਤਾ ਉੱਪਰ ਨੀਚੇ ਕਰ ਲੂੰਗਾ।